ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ, ਥੈਂਕਫੁਲ ਹਾਂ ਕਿ ਤੁਸੀਂ ਜੋ ਇਹ ਕਾਨਫਰੰਸ ਆਰਗੇਨਾਈਜ਼ ਕੀਤੀ ਔਰ ਸਾਨੂੰ ਮੌਕਾ ਦਿੱਤਾ ਇੱਥੇ ਆ ਕੇ ਇੰਨੀਆਂ ਗੱਲਾਂ ਸਿੱਖਣ ਦਾ। ਔਰ ਪਹਿਲਾਂ ਵੀ ਟੀਚਰਸ ਕਾਨਫਰੰਸ ਇੱਥੇ ਆਰਗੇਨਾਈਜ਼ ਕੀਤੀ ਗਈ ਸੀ ਤੇ ਮੈਂ ਦੱਸਣਾ ਚਾਹਾਂਗੀ, ਜਿਵੇਂ ਭਾਈ ਸਾਹਿਬ ਆਏ ਸੀਗੇ ਸਕੂਲ, ਇਹਨਾਂ ਨੇ ਆ ਕੇ ਸਾਨੂੰ ਇਨਵੀਟੇਸ਼ਨ ਦਿੱਤਾ, ਅਸੀਂ ਦੋ ਟੀਚਰਸ ਭੇਜੀਆਂ ਇੱਥੇ। ਤੇ ਟੀਚਰਸ ਨੇ, ਜਿਵੇਂ ਕਿ ਤੁਸੀਂ ਸਵੇਰੇ ਦੱਸਿਆ, ਉਹਨਾਂ ਦਾ ਪਹਿਲਾ ਕੁਐਸਚਨ ਇਹ ਸੀ, "ਮੈਡਮ, ਇਹ ਕੋਈ ਧਰਮ ਪ੍ਰਚਾਰ ਬਾਰੇ ਤੇ ਨਹੀਂ ਹੈਗਾ, ਉੱਥੇ ਸਾਨੂੰ ਪਾਠ ਤੇ ਨਹੀਂ ਕਰਨ ਨੂੰ ਕਹਿਣਗੇ?" ਕਿਉਂਕਿ ਉਹਦੇ 'ਚ ਇੱਕ ਟੀਚਰ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੀ ਸੀ। ਮੈਂ ਉਹਨਾਂ ਨੂੰ ਕਿਹਾ, "ਤੁਸੀਂ ਜਾਓ, ਜਾ ਕੇ ਸਿੱਖੋ, ਕੁਛ ਨਾ ਕੁਛ ਸਿੱਖ ਕੇ ਹੀ ਆਓਗੇ।" ਔਰ ਉਸ ਦਾ ਰਿਜ਼ਲਟ ਇਹ ਮਿਲਿਆ ਕਿ ਜਦੋਂ ਉਹ ਵਾਪਸ ਸਕੂਲ ਗਏ, ਉਹਨਾਂ ਨੇ ਜਾ ਕੇ ਮੈਨੂੰ ਦਿਨ ਦੇ ਵਿੱਚ ਹੀ ਲਗਭਗ ਤਿੰਨ ਵਾਰੀ thanks ਕਰਨ ਆਏ। ਮੇਰੇ ਕੋਲ ਬਾਰ-ਬਾਰ ਆਫਿਸ ਵਿੱਚ ਆਏ ਕਿ ਮੈਮ, thank you, ਤੁਸੀਂ ਸਾਨੂੰ ਉੱਥੇ ਭੇਜਿਆ, ਅਸੀਂ ਬਹੁਤ ਕੁਝ ਸਿੱਖ ਕੇ ਆਏ ਹਾਂ ਕਿ ਸਾਨੂੰ ਆਪਣੇ ਆਪ ਨੂੰ ਲੱਗ ਰਿਹਾ ਅਸੀਂ ਬਹੁਤ ਚੇਂਜ ਹਾਂ। ਤੇ ਮੈਂ ਉਹਨਾਂ ਨੂੰ ਇਹੀ ਦੱਸਿਆ ਕਿ ਤੁਸੀਂ ਜੋ ਕੁਝ ਸਿੱਖ ਕੇ ਆਏ ਹੋ, ਤੁਸੀਂ ਉਹ ਕੁਝ ਜੋ ਹੈਗਾ ਅੱਗੇ ਡਿਲੀਵਰ ਕਰੋ। ਔਰ ਉਹਨਾਂ ਨੇ ਇੱਕ ਮੈਨੂੰ ਹੋਰ ਸੁਜੈਸ਼ਨ ਦਿੱਤੀ ਹੈ ਕਿ ਮੈਮ, ਜਦੋਂ ਵੀ ਨੈਕਸਟ ਕਾਨਫਰੰਸ ਹੋਏਗੀ ਏ, ਉਹਦੀ ਡੇਟ ਪਹਿਲਾਂ ਹੀ ਪਤਾ ਕਰ ਲਓ ਤੇ ਆਪਾਂ ਸਕੂਲ ਛੁੱਟੀ ਕਰਿਆ ਕਰੀਏ ਤਾਂ ਕਿ ਸਾਡਾ ਸਾਰਾ ਸਕੂਲ ਦਾ ਸਟਾਫ ਜਿੱਥੇ ਉੱਥੇ ਜਾ ਕੇ ਉਹ ਕਾਨਫਰੰਸ ਅਟੈਂਡ ਕਰੇ। ਔਰ ਫਿਰ ਮੈਂ ਇੱਕ ਵਾਰ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ ਕਿ ਤੁਸੀਂ ਇੰਨਾ ਕੁ ਸਾਨੂੰ ਸਿਖਾਇਆ। ਔਰ ਮੈਂ ਇਹੀ ਤੁਹਾਨੂੰ ਯਕੀਨ ਦਿਵਾਉਂਦੀ ਹਾਂ ਕਿ ਜੋ ਕੁਝ ਤੁਸੀਂ ਅੱਜ ਸਾਨੂੰ ਦੱਸਿਆ, ਤੁਸੀਂ 2-3 ਘੰਟੇ ਸਾਡੇ ਤੇ ਲਗਾਏ ਹੈ, ਉਹ ਪੂਰੀ ਤਰ੍ਹਾਂ ਅਸੀਂ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। Thank you.